ਹਾਂਜੀ ਦੋਸਤੋ, ਅੱਜ ਤੁਹਾਨੂੰ ਸਾਰਿਆਂ ਨੂੰ ਇੱਕ ਗੱਲ ਕਲੀਅਰ ਕਰਨੀ। ਸਾਰੇ ਕਮੈਂਟ 'ਚ ਪੁੱਛਦੇ ਹੁੰਦੇ ਆ ਨਾ ਕਿ ਤੁਹਾਡੇ ਬੇਬੀ ਆ, ਤੁਹਾਡੇ ਬੇਬੀ। ਪਕੌੜਿਆਂ ਦਾ ਲੱਗ ਚੁੱਕਿਆ ਢੇਰ ਤੇ ਸੌ ਸਾਡੇ ਕੋਲ ਹੋ ਗਈ ਖਤਮ। ਹੁਣ ਕੀ ਕਰੀਏ? ਇਸ ਵੇਲੇ ਤਾਂ ਕੰਮ ਵੀ ਨਹੀਂ ਸੁਧਰਨਾ।
ਕੱਟ ਦੇ, ਕੱਟ ਦੇ, ਕੱਟ ਦੇ, ਪੱਟ ਦੇ ਵਾਲ, ਪੱਟ ਦੇ, ਪੱਟ ਦੇ।
Is it ill? Do it need to be fixed? I shit is real, done. Stop talking like your skills don't kill.
ਹਾਂਜੀ ਦੋਸਤੋ, ਕੀ ਹਾਲ ਚਾਲ? ਠੀਕ ਠਾਕ ਜੇ? ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਵਲੌਗ ਆਪਾਂ ਸ਼ੂਟ, ਤੂੰ ਪਹਿਲਾਂ ਬੋਲ ਲੈ ਭੈਣ ਚੋ, ਮੈਨੂੰ ਬੋਲ ਲੈਣ ਦੇ, ਫਿਰ ਫਿਰ ਤੇਰੀ ਵਾਰੀ ਆਵੇਗੀ। ਤੇ ਅੱਜ ਮੰਮੀ ਦਾ ਜਨਮ ਦਿਨ ਹੈ ਤੇ ਅੱਜ ਆਪਾਂ ਮੰਮੀ ਦਾ ਸੈਲੀਬ੍ਰੇਟ ਕਰਾਂਗੇ ਜਨਮ ਦਿਨ। ਸੋ ਪਹਿਲਾਂ ਤਾਂ ਮੰਮੀ ਹੈਪੀ ਬਰਥਡੇ ਹੈ, ਖੁਸ਼ ਰਹੋ। ਤੇ ਮਾਤਾ ਦੇ ਕਰਕੇ ਹੀ ਆ, ਮਾਤਾ ਦੇ ਆਸ਼ੀਰਵਾਦ ਕਰਕੇ ਹੀ ਅੱਜ ਇੱਥੇ ਤੱਕ ਪਹੁੰਚਿਆ ਜਿੱਥੋਂ ਤੱਕ ਵੀ ਤੁਸੀਂ ਦੇਖਦੇ ਜੇ ਸਾਰੇ।
ਖੁਸ਼ ਰਹੋ ਪੁੱਤ।
ਸੋ ਸਾਰੇ ਜਣੇ ਵਿਸ਼ ਕਰ ਦਿਓ, ਲਵ you ਮਾਤਾ ਨੂੰ। ਤੇ ਅੱਜ ਕਰਾਂਗੇ ਸੈਲੀਬ੍ਰੇਟ ਜਿੱਦਾਂ ਆਪਾਂ ਉਸ ਦਿਨ ਕੀਤਾ ਸੀ। ਸੋ ਆਪਣੇ ਚੈਨਲ ਦੇ ਨਾਲ ਬਣੇ ਰਹੋ। ਤੇ ਹੁਣ ਮਿਲਾਉਂਦੇ ਹਾਂ ਤੁਹਾਨੂੰ ਇੱਕ ਹੋਰ ਆਪਣੇ ਕੋਲ ਜਿਣਸ ਆਈ ਹੋਈ ਹੈ। ਆਹ ਵੇਖੋ ਜੀ ਜਿਣਸ ਸਾਡੀ ਬੇਬੇ, ਸਾਡੀ ਦੂਜੀ ਬੇਬੇ ਮਤਲਬ ਭੈਣ। ਖਰੇ ਕੀ ਖਾਣ ਨੂੰ ਲਿਆਂਦਾ ਸੀ, ਜਵਾਕ ਨੂੰ ਦਿੱਤਾ ਹੀ ਕੋਈ ਨਹੀਂ, ਆਪ ਖਾ ਗਈ। ਕੀ ਲਿਆਂਦਾ ਸੀ? ਦਿੱਤਾ ਸੀ ਤੈਨੂੰ? ਹੈਂ, ਦਿੱਤਾ ਸੀ? ਓਏ ਕੀ ਵੇਖਣ ਡਿਆ ਓਏ? ਕਾਰਟੂਨ ਜੇ ਵੇਖੀ ਜਾਂਦਾ, ਉਹ ਵੀ ਮੰਗੀ ਜਾਂਦਾ, ਉਹਨੂੰ ਵੀ ਦਿਓ। ਤੈਨੂੰ ਨਹੀਂ ਕੁਛ ਦਿੰਦੇ। ਚੱਲ ਮੈਂ ਲਿਆਉਣਾ, ਚੱਲ ਮੈਂ ਲਿਆਉਣਾ, ਚੱਲ ਬਸ ਬਸ ਬਸ। ਚੱਲ ਦੱਸ ਕੀ ਗੱਲ ਹੈ, ਦੱਸ ਕੀ ਗੱਲ? ਚੀਜ਼ੀ ਕੋਈ ਨਹੀਂ ਦਿੱਤੀ ਨੇ? ਚੱਲ ਚੱਲ ਆਪਾਂ ਹੋਰ ਲੈ ਕੇ ਆਉਂਦੇ, ਚੱਲ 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 ਬਸ। ਆਪਾਂ ਆ ਗਏ ਹਾਂ ਹੋਰ ਪੇਠਾ ਲੈਣ, ਉਹ ਸਾਡੇ ਚ ਪੂਰਾ ਨਹੀਂ ਆਇਆ, ਉਹ ਕੱਲੀ ਖਾ ਗਈ ਆ। ਆ ਜਾ ਭਾਊ ਛੇਤੀ। ਹੈਂ, ਕਿੰਨੇ ਦਾ ਲੈਣਾ ਵਾ?
ਪੰਜਾਹ ਰੁਪਈਏ ਪਾਈਆ।
ਹੂੰ, ਮੈਂ ਤਾਂ ਕਿਹਾ ਕੋਈ ਲੈਣਾ ਚਾਰ ਪੰਜ ਸੌ ਦਾ।
ਕੱਢ ਨੋਟ ਲਿਆ ਨਾਲ ਹੀ।
ਆ ਸਾਰਾ ਬਾਬਾ ਕਿੰਨੇ ਕੁ ਦਾ ਹੋਵੇਗਾ ਪੇਠਾ?
हम्म? सारा तो फिर हवा तोल के मालूम पड़ेगा।
ਅੱਛਾ, ਤੋਲ ਕੇ ਪਤਾ ਚੱਲੇਗਾ।
ਉਹ ਸਾਡੇ ਚ ਪੂਰਾ ਨਹੀਂ ਆਇਆ।
ਉਹ ਪੂਰਾ ਨਹੀਂ ਆਇਆ, ਲੜਾਈ ਹੋ ਗਈ।
मैं तो कहता तो मेरे अच्छे नहीं लगते तुसी।
ਚਲੋ।
ਹੂੰ है ਜੋ ਵਹਾਂ ਪੇ ਬਣਾ ਦੇ।
ਚਲੋ,
ਹੋਰ ਬਾਬਾ ਚਾय ਪਾਣੀ?
ਸਾਰਾ ਕੁਝ ਖੱਟਾ ਪੀਤਾ।
ਲੋ ਵੀ ਮੁੰਡਿਓ, ਬਾਬਾ ਆਪਣੇ ਪਿੰਡ 'ਚ ਪੇਠਾ ਲਾਈ ਜਾਂਦਾ, ਸੋ ਸਾਰੇ ਜਣੇ ਜ਼ਰੂਰ। ਸੋ ਹਾਂਜੀ ਦੋਸਤੋ, ਅਸੀਂ ਮਾਮਾ ਭਾਣਜਾ ਹੋ ਗਏ ਤਿਆਰ ਤੇ ਚੱਲੇ ਇਹਦੀ ਮੰਮੀ ਨੂੰ ਲੈਣ, ਮਾਮੀ ਨੂੰ। ਚੱਲੀਏ? ਚਲੋ ਅਸੀਂ ਦੋਨੋਂ ਜਣੇ ਚੱਲੇ ਆ ਤੇ ਤੁਸੀਂ ਆਪਣੇ ਵਲੌਗ ਦੇ ਨਾਲ ਬਣੇ ਰਹੋ, ਲਾਈਕ ਕਮੈਂਟ ਕਰ ਦਿਓ। ਮੰਮੀ ਦਾ ਸੈਲੀਬ੍ਰੇਟ ਅੱਜ ਕਰਨਾ ਬਰਥਡੇ। ਸੋ ਹੁਣ ਉੱਥੇ ਜਾ ਕੇ ਮਿਲਦੇ ਆ ਸਹੁਰਿਆਂ ਦੇ ਪਿੰਡ। ਸੋ ਆਇਓ।
ਹਾਂਜੀ ਮਿੱਤਰੋ, ਪਹੁੰਚ ਚੁੱਕੇ ਆ ਸਹੁਰਿਆਂ ਦੇ ਪਿੰਡ ਤੇ ਹੁਣ ਆਪਾਂ ਆਊ ਦੀ ਮਾਮੀ ਨੂੰ ਲੈਣ ਜਾਣਾ ਹੈ ਨਾ। ਚੱਲੀਏ ਕਿ ਪਹਿਲਾਂ ਪੇ ਲੈਣੀ ਚੀਜ਼ੀ ਖਾਣੀ? ਹਾਂ, ਚੱਲੀਏ। ਅੰਮਾ ਕਿਹੜੀ ਕੀ ਕਹਿ ਰਿਹਾ ਮੈਂ ਚੀਜ਼ ਖਾਣੀ, ਸੋ ਆਪਾਂ ਇਹਨੂੰ ਚੀਜ਼ ਦਵਾ ਕੇ ਲਿਆਉਂਦੇ ਹਾਂ ਪਹਿਲਾਂ। ਸੋ ਹਾਂਜੀ ਦੋਸਤੋ, ਆਪਾਂ ਚੱਕ ਲਿਆ ਵਾ,
ਹੈਲੋ ਗਾਇਸ, ਮੈਂ ਆ
ਚੱਕ ਲਿਆ ਤੇ ਹੁਣ ਅਸੀਂ ਚੱਲੇ ਆ ਸ਼ਹਿਰ ਨੂੰ। ਸ਼ਹਿਰ ਜਾ ਕੇ ਲਿਆਉਂਦੇ ਆ ਕੇਕ ਸ਼ੇਕ ਤੇ ਮੰਮੀ ਦਾ ਬਰਥਡੇ ਕਰਨਾ ਸੈਲੀਬ੍ਰੇਟ, ਤੇ ਵਲੌਗ ਦੇ ਨਾਲ ਬਣੇ ਰਹੋ। ਕਿਵੇਂ ਨਿਕਲੇ ਦੋ ਦਿਨ ਉੱਥੇ?
ਨਿਕਲੇ ਤਾਂ ਵਧੀਆ ਸੀਗੇ, ਬਟ ਤੁਹਾਡੀ ਵੀ ਯਾਦ ਹੁੰਦੀ ਸੀਗੀ।
ਹਾਂ, ਅਜੇ ਤਾਂ ਕਹਿੰਦੇ ਸੀ ਦਸ ਦਿਨ ਰਹਿਣਾ, ਦੋ ਦਿਨਾਂ 'ਚ ਹੀ।
ਕੋਈ ਨਾ,
ਬਾਕੀ ਕੋਈ ਨਹੀਂ, ਸਾਡਾ ਪਿਆਰ ਏਦਾਂ, ਅਸੀਂ ਨਹੀਂ ਅਸੀਂ ਨਹੀਂ ਰਹਿ ਸਕਦੇ ਇੱਕ ਦਿਨ ਵੀ, ਦੋ ਦਿਨ ਬੜੇ ਮੁਸ਼ਕਲ ਕੱਢੇ।
ਤੁਸੀਂ ਦੱਸੋ।
ਸੋ ਉਹ ਵੀ ਮੈਂ ਕੱਲ ਗੇੜਾ ਮਾਰ ਕੇ ਸੀ ਇੱਕ ਵਾਰੀ ਵਿੱਚੋਂ।
ਬਾਕੀ ਉਹ ਵੀ ਕੱਲ ਆ ਗਏ ਸੀਗੇ।
ਸੋ ਬਾਕੀ ਵਲੌਗ ਦੇ ਨਾਲ ਬਣੇ ਰਹੋ, ਅਗਾਂਹ ਜਾ ਕੇ ਆਪਾਂ ਕਰਦੇ ਹਾਂ ਸੈਲੀਬ੍ਰੇਟ ਬਰਥਡੇ। ਤੇ ਚੈਨਲ ਨੂੰ ਯਾਰ ਸਬਸਕ੍ਰਾਈਬ ਕਰ ਲਿਆ ਕਰੋ, ਤੁਹਾਨੂੰ ਪਤਾ ਮਿਹਨਤ ਕਿੰਨੀ ਲੱਗਦੀ ਹੈ ਨਾ ਵਲੌਗ ਬਣਾਉਣ ਤੇ। ਤੇ ਲਾਈਕ ਕਮੈਂਟ ਵਗੈਰਾ ਕਰਦਾ ਕਰੋ। ਤੇ ਆ ਪਿੱਛੇ ਆਪਣਾ ਬੈਠਾ ਹੋਇਆ ਡੰਮਾ ਵੇਖੀ ਜਾਂਦਾ ਆਪਦਾ। ਲਓ ਵੀ ਮਿੱਤਰੋ, ਆਪਾਂ ਪਹੁੰਚ ਚੁੱਕੇ ਘਰੇ ਤੇ ਹੁਣ ਜਾਣਾ ਸ਼ਹਿਰ ਨੂੰ ਅਜੇ। ਆ ਵੇਖ ਲਓ ਸਾਡੇ ਸਾਡਾ ਟੱਬਰ,
ਟੱਬਰ,
ਸਾਡਾ ਫੈਮਲਾ।
ਫੈਮਿਲੀ ਸਾਡੀ ਹੈ।
ਫੈਮਿਲੀ ਤਾਂ ਹੁਣ ਹੀ ਕਹਿਣ ਲੱਗਿਆ, ਪਹਿਲਾਂ ਤਾਂ ਟੱਬਰ ਹੀ ਕਹਿੰਦੇ ਹੁੰਦੇ ਸੀ ਹਨਾ, ਸਾਡਾ ਟੱਬਰ।
ਹੂੰ ਹੂੰ
ਤੇ ਆਓ ਪਿੱਛੋਂ ਬਾਤ ਸੁਣਦੀ ਜੇ ਕੋਈ ਨਹੀਂ, ਬੈਕ ਗਰਾਊਂਡ ਤੋਂ ਉੱਚੀ ਕਰਕੇ ਸੁਣਿਓ ਧਿਆਨ ਨਾਲ।
ਆਏ ਗਾਲਾਂ ਕਿਹਨੂੰ ਪੈਂਦੀਆਂ ਨੇ? ਸਾਡੀ ਅਨੂ ਕੀ ਕਰਦੀ ਹੈ, ਹੈ ਨਾ?
ਹੈਂ ਅਬੂ, ਓਏ ਅਬੂ।
ਅਨੂ ਸਾਡੀ।
ਜੀ ਦੋਸਤੋ, ਅੱਜ ਤੁਹਾਨੂੰ ਸਾਰਿਆਂ ਨੂੰ ਇੱਕ ਗੱਲ ਕਲੀਅਰ ਕਰਨੀ। ਸਾਰੇ ਕਮੈਂਟ 'ਚ ਪੁੱਛਦੇ ਹੁੰਦੇ ਆ ਨਾ ਵੀ ਤੁਹਾਡੇ ਬੇਬੀ ਆ, ਤੁਹਾਡੇ ਬੇਬੀ ਆ ਜਾਂ ਇਹ ਭਾਣਜੀ ਆ, ਉਹ ਭਾਣਜਾ ਵਾ, ਉਹ ਦੀਦੀ ਆ, ਇਹਨਾਂ ਦੇ ਬੇਬੀ ਆ।
ਹਾਂਜੀ, ਇਹ ਸਾਡੀ ਆ ਭਾਂਜੀ ਵਾ, ਇਹ ਦੀਦੀ ਆ। Hello guys.
ਤੇ ਆਹ ਹੈਗੀ ਗੁੜੀਆ ਵਾ, ਇਹਦਾ ਨਾਂ ਹੈ ਅਫਰੀਨ, ਇਹਨੂੰ ਅਨੂ ਰੱਖਿਆ ਹੋਇਆ, ਇਹਨੂੰ ਕਹਿੰਦੇ ਆ।
ਅਫਰੀਨ ਹੈ ਵੈਸੇ, ਸ਼ਾਰਟ ਅਸੀਂ ਅਨੂ ਰੱਖਿਆ ਹੈ।
ਤੇ ਇਹ ਅਬੂ ਹੈ ਆਪਣਾ ਅਭਿਸ਼ੇਕ, ਅਭਿਸ਼ੇਕ ਸ਼ਰਮਾ।
ਬਸ ਸਾਰਾ ਦਿਨ ਡੰਮਾ ਹੀ ਦੇਖਦੇ ਰਹਿੰਦਾ ਹੈ ਨਾ।
ਸਾਰਾ ਦਿਨ ਇਹਨੇ ਕਾਰਟੂਨ ਦੇਖਣੇ ਦਾ, ਹੋਰ ਕੋਈ ਕੰਮ ਨਹੀਂ।
ਡੰਮਾ ਡੰਮਾ, ਕਾਰਟੂਨ ਨੂੰ ਵੀ ਡੰਮਾ ਕਹਿੰਦਾ ਹੈ ਨਾ।
ਤੇ ਸੋ ਇਹ ਸਾਡੇ ਮੀਨਿੰਗ ਸਾਡੇ ਹੀ ਬੱਚੇ ਆ, ਅਸੀਂ ਆਪਦਾ ਹੀ ਸਮਝਦੇ ਆ। ਤੇ ਬਾਕੀ ਇਹ ਸਿਸਟਰ ਦੇ ਆ, ਸਾਰੇ ਕਮੈਂਟ ਕਰਕੇ ਪੁੱਛਦੇ ਸੀ, ਅਸੀਂ ਕਿਹਾ ਕਲੀਅਰ ਕਰ ਦਈਏ, ਝੂਠ ਨਹੀਂ ਬੋਲਣਾ ਚਾਹੀਦਾ ਹੈ ਨਾ। ਤੇ ਬਾਕੀ ਇਹਨਾਂ ਨਾਲ ਬਹੁਤ ਪਿਆਰ ਆ ਸਾਡਾ, ਤੇ ਇਹ ਪਿਆਰ ਤੁਸੀਂ ਦੇਖਦੇ ਹੀ ਜੇ ਵੀਡੀਓ 'ਚ।
ਚੁੱਚੂ ਕਰਦਾ,
ਸ਼ੋਸ਼ੂ ਕਰਦਾ
ਚੁੱਚੂ ਕਰਦਾ।
ਕਰਤਾ ਕੰਮ,
ਪਿਆਰ ਪਿਆਰ ਤਾਂ ਪਿਆਰ ਏਦਾਂ ਹੀ ਪਤਾ ਲੱਗਦਾ ਹੈ।
ਇਤਨਾ ਪਿਆਰ ਨਹੀਂ ਦਿਖਾਣਾ ਚਾਹੀਏ।
ਚੁੱਚੂ ਕਰਦਾ ਹੈ ਨਾ।
ਸ਼ੀਸ਼ੂ ਕਰਦੀ ਆ ਵੀ ਹੱਸ ਪਿਆ ਵੇ।
ਹੂੰ, ਕੋਈ ਗੱਲ ਨਹੀਂ, ਹੈ ਨਾ। ਆਖੋ ਮਾਮੀ,
ਅਜੇ ਹੁਣੇ ਕੱਪੜੇ ਬਦਲੇ ਇਹਦੇ, ਜਾ
ਆਖੋ ਮਾਮੀ ਨੇ ਚੱਕਿਆ ਨਹੀਂ ਹੈ, ਹੈ ਨਾ। ਕਿੰਨੇ ਦਿਨ ਹੋ ਗਏ?
ਨਵੇਂ ਕੱਪੜੇ ਪਾਏ ਹੁਣ।
ਦੋ ਦਿਨ ਹੋ ਗਏ ਵੈਸੇ ਮਾਮੀ ਨੂੰ ਛੱਡ ਕੇ ਆਏ ਨੂੰ। ਅਨੂ ਛੱਡਣ ਗਈ ਹੈ ਮਾਮੀ ਨੂੰ, ਹੈ ਨਾ। ਹੁਣ
ਹਾਂ ਵੀ ਮਿੱਤਰਾ, ਤੂੰ ਵੀ ਆ ਗਿਆ। ਓਏ ਤੂੰ ਵੀ ਆ ਗਿਆ।
ਕੀ ਹੈ?
ਮੇਰੇ ਕੋਲ ਆਈ, ਮੇਰੇ ਕੋਲ ਮੈਂ ਕੱਪੜੇ ਖਰਾਬ ਹੋਏ ਨੇ। ਮੈਂ ਨਹੀਂ, ਮੈਂ ਨਹੀਂ, ਮੈਂ ਨਹੀਂ, ਮੈਂ ਨਹੀਂ, ਮੈਂ ਨਹੀਂ, ਮੈਂ ਨਹੀਂ, ਕੱਪੜੇ ਖਰਾਬ ਕਰੇਗਾ ਸਾਸੂ।
ਅੱਛਾ ਊ ਫੜੀ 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 ਅਬੂ ਨੂੰ ਫੜੀ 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 ਫੜੀ।
ਬੂਟ ਬੂਟ
ਏ ਏ ਏ ਚੱਲ ਰੌਕੀ ਪਿੱਛੇ।
ਆ ਵੀ ਦੇ ਨਾ ਦੁਆਲੇ ਹੋਵੇ, ਆ ਵੀ ਰੋਵੇਗਾ।
ਮਿੱਤਰੋ, ਅਸੀਂ ਜਾ ਰਹੇ ਸ਼ਹਿਰ ਨੂੰ ਕੇਕ ਸ਼ੇਕ ਲੈਣ ਤੇ ਹੋਰ ਸਮਾਨ ਸਮੂਨ, ਗਿਫਟ ਗੁਫਟ, ਕੱਲ੍ਹ ਮੰਮੀ ਦਾ ਜਨਮ ਦਿਨ ਹੈ। ਤੇ ਨਾਲ ਆਪਣਾ ਕੌਣ ਜਾ ਰਿਹਾ? ਯਸ਼। ਕਾਲਜ ਮੁੰਡਾ ਜਾਂਦਾ ਤਾਂ ਲੇਟ ਆਉਂਦਾ, ਤਾਂ ਪਹਿਲਾਂ ਵੀ ਵਲੌਗ ਵਿੱਚ ਆਇਆ ਨਹੀਂ, ਤੈਨੂੰ ਆਪਾਂ ਨਾਲ ਲੈ ਕੇ ਜਾਣਾ ਸੀ ਉੱਥੇ। ਸੋ ਬਣੇ ਰਹੋ ਵਲੌਗ ਨਾਲ, ਕਰ ਲਓ ਸਬਸਕ੍ਰਾਈਬ, ਸਬਸਕ੍ਰਾਈਬ, ਲਾਈਕ ਲਾਈਕ ਠੋਕ ਕੇ। ਹਾਂਜੀ ਮਿੱਤਰੋ, ਗਿਫਟ ਹੋ ਰਿਹਾ ਪੈਕ ਤੇ ਫਿਰ ਆਪਾਂ ਜਾ ਕੇ ਲੈਨੇ ਕੇਕ ਕੂਕ ਤੇ ਫਿਰ ਘਰੇ ਜਾ ਕੇ ਕਰਦੇ ਹਾਂ ਸੈਲੀਬ੍ਰੇਟ ਬਰਥਡੇ। ਸੋ ਬਣੇ ਰਹੋ ਆਪਣੇ ਵਲੌਗ ਦੇ ਨਾਲ। Thank you. ਹਾਂਜੀ ਮਿੱਤਰੋ, ਫਿਰ ਪਹੁੰਚ ਗਏ ਕੇਕ ਵਾਲੀ ਦੁਕਾਨ ਤੇ। ਆਪਣੀ ਦੁਕਾਨ ਇੱਕੋ ਹੀ, ਆਪਾਂ ਆਪਣੇ ਸਾਰੇ ਕੇਕ ਇੱਥੋਂ ਹੀ ਜਾਂਦੇ ਆ ਆਪਣੇ। ਆ ਵੇਖੋ ਸ਼ੀਸ਼ਾ ਤੇ ਆ ਮੈਂ ਵਾਲ ਵੂਲ ਜੇ ਖਿਲਰੇ ਪਏ ਆ। ਹਾਂਜੀ, ਕਿੱਦਾਂ ਜੀ? ਕੇਕ ਦਿਖਾਈਓ।
नहीं नहीं, वहां में ऐसा करो तो मेरे सोता मत यार।
ਆ ਗਈ ਓਏ ਓਏ ਆ ਗਈ।
ਇਹ ਵੀਰੇ ਉਹਦੇ ਤੇ ਦੇਣ ਨੂੰ ਸੀਗਾ ਦੀਵਾਲੀ ਤੇ, ਦੀਵਾਲੀ ਤੇ ਨੀ ਲੋਹੜੀ ਤੇ।
ਤੁਹਾਡੀ ਭੈਣ ਨੂੰ
ਆ ਲੋਕ ਵੇਖ ਵੀ ਆ।
ਕਿਆ ਬਾਤ ਹੈ। ਅੱਛਾ, ਖਾਣਾ ਨਹੀਂ ਭੈਣ ਚੋਦ।
ਖਾ ਸਕਤੇ हैं।
ਇਹ
ਅੱਛਾ ਹੈ।
ਕਿਆ ਬਾਤ ਹੈ। ਪੈਰਾਂ ਦੇ ਕੇਕ ਲੈਣਾ ਨਾ।
केक कितना? दो किलो वाला, तीन किलो वाला?
ਕਿਲੋ ਵਾਲਾ, ਤਿੰਨ ਕਿਲੋ ਵਾਲੇ ਨੂੰ ਕੀ ਕਰਨਾ? ਆਪਾਂ ਤੇਰੇ ਕੋਲ ਹੀ ਆਈਦਾ, ਤੈਨੂੰ ਪਤਾ। ਹੁਣ ਆਪਣਾ ਰੋਜ਼ ਦਾ ਹੀ ਕੰਮ ਹੋ ਗਿਆ ਕੇਕਾਂ ਦਾ।
नहीं
ਉਹ ਤਾਂ ਡੈਮੇਜ ਹੋਇਆ ਵਾ।
ਡੈਮੇਜ ਹੋ ਗਿਆ ਭਾਈ, ਸਸਤਾ ਦੇ ਦੇਣਾ ਕਿ ਆਹ ਵਧੀਆ ਯਾਰ।
ਕੇਕ ਕਰੋ ਪਸੰਦ ਜੀ ਸਾਰੇ। ਆਹ ਘੈਂਟ ਹੈ ਨਾ?
ਹਾਂ, ਵਧੀਆ ਲੱਗਦਾ।
ਕਿਤਨਾ ਅੱਛਾ ਇਹ ਵੀ ਹੈ।
नहीं।
ਹਾਂਜੀ ਦੋਸਤੋ, ਆਪਾਂ ਲੈ ਲਿਆ ਕੇਕ ਕੂਕ ਤੇ ਸਮਾਨ ਸਮੂਨ ਸਾਰਾ। ਹੁਣ ਚੱਲੇ ਘਰ ਨੂੰ। ਬਣੇ ਰਹੋ ਵਲੌਗ ਦੇ ਨਾਲ ਆਪਣੇ। ਹੁਣ ਠੰਡ ਲੱਗਣ ਲੱਗ ਗਈ ਹੋਵੇ, ਸੂਰਜ ਵੀ ਡਿੱਗ ਗਿਆ ਵਾ। ਤੇ ਬਾਕੀ ਘਰੇ ਜਾ ਕੇ ਕਰਦੇ ਆਂ ਬਰਥਡੇ ਸੈਲੀਬ੍ਰੇਟ ਮੰਮਾ ਜੀ ਦਾ। ਸਾਰੇ ਜਣੇ ਵਿਸ਼ ਜ਼ਰੂਰ ਕਰ ਦਿਓ। ਲੋ ਵੀ ਮਿੱਤਰੋ, ਅਸੀਂ ਕੱਢਣ ਲੱਗੇ ਆਂ ਪਕੌੜੇ। ਇਹ ਕਿਹੜੇ ਪਕੌੜੇ ਨੇ? ਇਹ ਤਾਂ ਮੈਨੂੰ ਲੱਗਦਾ ਕਿੱਦਾਂ ਮੂਲੀਆਂ ਵਾਲੇ ਪਰੌਂਠੇ ਬਣਦੇ ਨੇ।
ਆਲੂ ਵਾਲੇ ਪਕੌੜੇ।
ਪਕੌੜੇ ਬਣਾਉਣ ਲੱਗੇ ਆ ਅਸੀਂ। ਹਲਵਾਈ ਆ ਚੁੱਕਿਆ ਹੈ।
ਲੈ ਲਵਾਈ ਭਰਾਵਾ।
ਹਲਵਾਈਆਂ ਨਾਲੋਂ ਘੱਟ ਵੀ ਤਾਂ ਕੀ ਹੈ। ਪਕੌੜੇ ਖਾਂਦੇ ਆ ਗਾਇਸ ਅੱਜ ਫੇਰ। ਹਾਂਜੀ ਦੋਸਤੋ, ਅਸੀਂ ਖਾ ਰਹੇ ਪਕੌੜੇ ਸ਼ਕੌੜੇ।
ਪੰਜ ਕਿਲੋ।
ਭੈਣ ਮੇਰੇ ਨੇ ਪਕੌੜੇ ਬਣਾਏ ਨੇ ਤੇ ਨਾਲ ਮੈਂ ਵੀ ਲੱਗਿਆ ਰਿਹਾ ਤੇ ਨਾਲ ਛਿੰਦਾ ਹਲਵਾਈ ਵੀ।
ਮੈਂ ਵੀ
ਸੋ ਸੌਸ ਦੀ ਸਾਡੇ ਕੋਲ ਕਮੀ ਹੋ ਗਈ ਹੈ,
ਹੋ ਗਿਆ ਹੁੰਦਾ।
ਯਾਦ ਨਹੀਂ ਆਇਆ। ਕਿਸੇ ਕੋਲ ਹੈਗੀ ਤਾਂ ਸੌਸ ਭੇਜ ਦੋ।
ਕੀ?
ਹੈਂ, ਟਰੈਕਟਰ ਤੇ ਜਾਣਾ ਹੈ? ਕੁੜੀ ਗੱਡੀਆਂ ਗੁੱਡੀਆਂ ਤੇ ਜਾਣ ਦਾ ਕੋਈ ਸ਼ੌਂਕ ਰੱਖ, ਟਰੈਕਟਰ ਤੇ ਜਾਣ ਦਾ ਸ਼ੌਂਕ ਹੈ ਨਹੀਂ।
ਸ਼ਹਿਰੀ ਬੰਦਾ ਨਾ ਹੈਗਾ।
ਨਾ ਸਾਂ ਨਹੀਂ ਪਕੌੜਾ ਪਾਈਦਾ, ਮੂੰਹ ਚ ਪਾਈਦਾ ਪੁੱਤਰ। ਆਓ ਐਂ ਕੀ ਹੋ ਗਿਆ?
ਪੁੱਤੂ ਖਾ ਲਾ, ਖਾ ਲਾ ਪੁੱਤੂ।
ਖੌਫ ਹੈ ਆਪਣਾ ਖਾ ਡਰਾ।
ਕੱਢ ਮੂੰਹ ਬਾਹਰ ਕੱਢ ਦੇ।
ਰਵਾ ਨਾ ਦਿਓ ਸਾਰਿਆਂ ਖਾਲੀ ਬੋਤਲ।
ਪਕੌੜਿਆਂ ਦਾ ਲੱਗ ਚੁੱਕਿਆ ਢੇਰ ਤੇ ਸੌਸ ਸਾਡੇ ਕੋਲ ਹੋ ਗਈ ਖਤਮ। ਹੁਣ ਕੀ ਕਰੀਏ, ਇਸ ਵੇਲੇ ਦੁਕਾਨਾਂ ਵੀ ਨਹੀਂ ਖੁੱਲੀਆਂ ਹੋਣੀਆਂ। ਸੌਸ ਹੋ ਗਈ ਖਤਮ ਮੁੰਡਿਓ, ਤੇ ਪਕੌੜੇ ਤਾਂ ਵਾਧੂ ਹੋ ਗਏ।
ਕੀ ਕੀਤਾ ਜਾਵੇ?
ਕੀ ਕੀਤਾ ਜਾਵੇ?
ਚਾਹ ਨਾਲ ਇੱਕ ਹੋਰ ਤਰੀਕਾ ਚਾਹ।
ਯਾ
ਚਾਹ ਹੈਗੀ ਆ।
ਇਹਦੀ ਕਟਿੰਗ ਵੇਖੋ ਕਿਦਾਂ ਕੀਤੀ ਆ, ਵੇਖੋ ਕੀ ਕੁੜੀ ਡੱਡੂ ਜਿਹਾ ਬਣਾ ਦਿੱਤਾ ਬੰਦੇ ਨੇ।
ਉਹ ਮੈਂ ਨਾ ਬਣਾ ਭਰਾਵਾ।
ਵੇਖ ਲੋ ਹੇਅਰ ਸਟਾਈਲਰ,
ਇੰਨਾ ਸੋਹਣਾ ਸਾਡਾ ਮੁੰਡਾ, ਸ਼ਕਲ ਵਿਗਾੜਤੀ ਹੈ ਨਾ ਪੁੱਤੂ।
ਆਹ ਦੇਖ ਕਿਦਾਂ ਕਰਦਾ ਡਮਰੂ ਜਿਹਾ ਬਣਾ ਲਾ।
ਮਿਕਸਿੰਗ ਦਾ ਨਹੀਂ ਕਰਾਣੀ ਮੈਂ ਮੈਂ ਠੀਕ।
ਮੋਨ ਕੇ ਰੱਖ ਵਿਚਾਰੇ ਨੂੰ। ਅਬੂ ਆ ਜਾ ਓਏ ਅਬੂ, ਆ ਚੀਜੀ ਖਾ ਲੈ,
ਆਇਆ ਛੱਡੀਏ।
ਆ ਜਾ।
ਹਾਂਜੀ
ਤੂੰ ਕਿੱਧਰ ਚੁੱਕ ਕੇ ਲੈ ਗਿਆ? ਤੂੰ ਛਾਲਿਆ ਮੋਮਬੱਤੀਆਂ ਖਾਣੀਆਂ, ਖਾਣੀ ਤਾਂ ਕੇਕ ਖਾ।
ਹਾਂਜੀ, ਦੇਖੋ ਜੀ, ਕੇਕ ਹੋ ਰਿਹਾ ਓਪਨ,
ਕੀ ਹੋ ਗਿਆ?
ਓਪਨ ਕਰ ਰਿਹਾ।
ਉਹ ਕਿਹੜੀ ਵੀਡੀਓ ਸੀ ਉਹ ਨਾ ਬਣਾਈ ਹੈ, ਮੈਂ ਕਦੀ ਕੇਕ ਖਾ ਕੇ ਨਹੀਂ ਵੇਖਿਆ।
ਹਾਂਜੀ, ਦੇਖੋ ਜੀ, ਡਾਂਸ ਹੋ ਰਿਹਾ। ਇੱਧਰ ਦੇਖੋ ਮਾਮਾ ਭਾਂਜੇ ਕੀ ਕਰ ਰਿਹਾ। ਉਹ ਪੇ ਖਾਨ
ਉਹ ਹਾਈ ਕਰ, ਹਾਈ ਕਰ, ਆਏ ਉਧਰ ਕਰ ਤੇ ਆਏ।
ਕੁੱਟ ਦੇ, ਕੁੱਟ ਦੇ ਮਾਮੂ ਨੂੰ, ਕੁੱਟ ਦੇ, ਕੁੱਟ ਦੇ, ਕੁੱਟ ਦੇ, ਕੁੱਟ ਦੇ, ਪੱਟ ਦੇ ਵਾਲ, ਪੱਟ ਦੇ, ਪੱਟ ਦੇ। ਆਊ, ਕਰ ਦੋ ਕੁੱਟੀ, ਕਰ ਦੋ ਕੁੱਟੀ, ਕਰ ਦੋ, ਕਰ ਦੋ।
ਓਏ ਮੇਰੇ ਵਾਲ ਲੈ ਜਾਏਗਾ ਇਹ।
ਇਸ ਵੇਲੇ ਮੇਰੇ ਨਾਲ ਇਹਨੇ ਬਹੁਤ ਢੇਰ ਕੀਤਾ।
ਛੱਡ ਛੱਡ ਵਾਲ।
ਦੇਖੋ ਜੀ, ਦੇਖੋ ਮਾਮਾ ਭਾਂਜੇ ਨਾਲ।
ਪੰਗਾ ਪੈ ਗਿਆ, ਪੰਗਾ ਪੈ ਚੁੱਕਿਆ ਹੈ,
ਚੋਕੜੀ ਆ ਵੇਦੇ ਆ।
ਪੰਗਾ ਪੈ ਚੁੱਕਿਆ।
ਮੈਂ ਸ਼ੁਰੂ ਕਰਾਂ ਇੱਥੋਂ ਫੜ, ਦੂਜੀ ਵੀਡੀਓ ਬਣਾ ਪਈ।
ਦੋ ਦੋ ਪਹਿਲੇ ਫੂਕ ਕਰਾ ਤੀ ਮੇਰੇ। ਫਿਰ ਚਲਾ, ਫਿਰ ਚਲਾ, ਫਿਰ ਚਲਾ, ਫਿਰ ਚਲਾ ਯਾਰ, ਪਹਿਲੇ ਫੂਕਾ ਮਾਰਤਾ ਨੇ।
ਚੱਲ ਕੱਟ ਕੱਟ, ਚੱਲ ਕੱਟਣਾ to you, ਕੱਟ, ਚੱਲ ਕੱਟ।
Happy birthday to you. Happy birthday, dear mama. Happy birthday to you.
Happy birthday to.
ਤੂੰ ਖਾ ਲੈ, ਖਾ ਲੈ। ਤੂੰ ਉਸ ਰਹਿ ਗਿਆ ਨਾ ਤੇ ਤੇਰੇ ਕਰਕੇ ਆਇਆ ਜ਼ਿਆਦਾ।
ਹਾਂਜੀ, ਕੇਕ ਗਗੜਾ ਹੁਣ ਵਡੀਚਾ ਲੱਗਾ ਕੌਲੀਆਂ ਚ। ਆ ਵੇਖ, ਪਹਿਲੇ ਨੰਬਰ ਤੇ ਆ। ਸੂਸੂ ਕਰਦਾ ਸੂਸੂ।
ਸੂਸੂ ਨਹੀਂ ਕੀਤਾ।
ਹੈ ਦੂਜਾ ਦੋ ਨੰਬਰ ਕੰਮ ਕਰਤਾ। ਓ, ਇਹਨੇ ਵੀ ਕੇਕ ਕੱਟ ਦਿੱਤਾ।
ਹੋਰ ਕੰਮ ਹੋਇਆ।
ਉਹ ਵਿਚਾਰੀ ਵੇਂਦੀ ਵੇਂਦੀ ਨੇ ਉਹਨੇ ਦੂਜਾ ਕੇਕ ਕੱਟਤਾ ਆਪਦਾ।
ਸਿੰਪਲ ਹੈ ਦੇਣੀ ਆ।
ਨਹੀਂ ਨਹੀਂ, ਇੱਕ ਹੋਰ।
ਹਾਂਜੀ, ਮੰਮੀ ਦਾ ਗਿਫਟ ਹੋ ਰਿਹਾ ਓਪਨ। ਮੰਮੀ ਕਹਿੰਦੇ ਤੁਸੀਂ ਖੋਲ ਕੇ ਦਿਓ ਬੇਟਾ। ਮੈਂ।